ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਆਪਣੇ ਪਿੰਡ, ਪਿੰਡ ਬਾਲਾਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਘਰੇਲੂ ਘਰ ਤੋਂ ਤੁਹਾਨੂੰ ਦੋ ਗਾਵਾਂ ਵਿਖਾਉਣੀਆਂ, ਇੱਕ ਆ ਤੋਕੜ ਗੱਭਣ ਚੰਗੇ ਰਿਕਾਰਡ ਵਾਲੀ ਫਾਰਮ ਦੀ ਗਾਂ ਤੇ ਇੱਕ ਆ ਸੱਜਰ ਸੂਈ ਗਾਂ ਵਿਖਾਉਣੀ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ ਕਿੰਨੇ ਚਿਰ ਦੀ ਸੂਈ, ਕੀ ਮਿਲਕ ਰਿਕਾਰਡ ਆ, ਦੂਜੀ ਤੋਕੜ ਗੱਭਣ ਗਾਂ ਕਿੰਨੇ ਚਿਰ ਦੀ ਚੈੱਕ ਪਾਸ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਤੇ ਇੱਕ ਨਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਆਪਣਾ।
ਨਾਮ ਵੀਰ ਜੀ ਜਗਦੀਸ਼ ਸਿੰਘ ਜੀ, ਪਿੰਡ ਬਾਲਾ ਚੱਕ ਜੀ, ਜ਼ਿਲ੍ਹਾ ਤਰਨਤਾਰਨ, ਨੇੜੇ ਪਿੰਡ ਬਾਬਾ, ਨੇੜੇ ਪਿੰਡ ਚੱਬਾ ਜੀ,
ਹਾਂਜੀ, ਹਾਂਜੀ। ਪਿੰਡ ਚੱਬਾ, ਲਾਗੇ ਗੁਰਦੁਆਰਾ ਟਾਹਲਾ ਸਾਹਿਬ ਬਾਬਾ ਨੌ ਸਿੰਘ ਸਮਾਧ ਬਿਲਕੁਲ ਨਾਲ ਹੀ ਆਪਣੇ।
ਹਾਂਜੀ, ਨਾਲ ਹੀ ਹੈ ਜੀ।
ਤੇ ਵੀਰ ਜੀ ਘਰੇਲੂ ਪਸ਼ੂ ਆਪਣੇ?
ਘਰੇਲੂ ਘਰੇਲੂ ਵੀਰ ਜੀ, ਘਰ ਦੇ ਜੀ, ਘਰ ਦੀਆਂ ਗਾਂ।
ਅੱਛਾ, ਤੇ ਵੇਚ ਕਾਹਤੋਂ ਦੇਣੇ ਜੀ?
ਇੱਦਾਂ ਹੀ ਵੀਰ ਬੰਦਾ ਬੰਦਾ ਲੱਭਦਾ ਤੇ ਲੇਬਰ ਦੀ ਬਹੁਤ ਛੋਟੀ ਜੀ, ਪੱਠੇ ਪੁੱਠੇ ਨਹੀਂ ਜੀ ਪੈਂਦੇ।
ਲੇਬਰ ਦੀ ਸ਼ਾਰਟੇਜ ਹੈਗੀ। ਅੱਛਾ ਜੀ, ਠੀਕ ਹੈ। ਤੇ ਕਰੀਏ ਸ਼ੁਰੂਆਤ ਫਿਰ ਵੀਰ ਜੀ ਪਹਿਲੀ ਨੰਬਰ ਵਾਲੀ ਤੋਂ ਹੀ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ 5 ਮਹੀਨਿਆਂ ਦੀ ਚੈੱਕ ਪਾਸ ਜੇ ਵੀਰ ਜੀ।
ਅੱਛਾ, 5 ਮਹੀਨੇ ਚੈੱਕ ਪਾਸ ਕਨਫਰਮ ਤੁਸੀਂ ਕਰਾਈ ਹੈ ਜੀ?
ਹਾਂਜੀ ਹਾਂਜੀ, ਗਰੰਟੀ ਨਾਲ ਦੇ ਵੀਰ ਜੀ।
ਅੱਛਾ ਜੀ, ਤੇ ਇਸ ਟਾਈਮ ਦੁੱਧ ਇਹਦੇ ਕੋਲ ਕਿੰਨਾ ਹੋਊਗਾ ਜੀ?
ਇਹ ਟਾਈਮ ਦੁੱਧ ਹੋਊ 11 ਕਿਲੋ ਵੀਰ ਜੀ।
ਅੱਛਾ ਜੀ, 11 ਕਿਲੋ ਹੋਊਗਾ।
ਹਾਂਜੀ, ਐ
ਤੇ ਇਹਨਾਂ ਵਿੱਚ ਸੱਜਰ ਨੇ ਵੀ ਚੰਗਾ ਦੁੱਧ ਚਵਾਇਆ ਹੋਣਾ।
ਸੱਜਰ ਨੇ 25-26 ਕਿਲੋ ਦਿੱਤੀ ਹੈ।
ਅੱਛਾ ਜੀ, ਤੁਸੀਂ 25-26 ਕਿਲੋ ਆਪਣੇ ਘਰੇ ਹੀ ਚੋਇਆ ਜੀ।
ਘਰੇ ਘਰੇ ਹੀ ਚੋਈਦਾ ਜੀ।
ਅੱਛਾ ਜੀ, ਤੇ ਕਹਿੰਦਾ ਬਾਕੀ
ਬਹੁਤ ਠੰਡੀ ਸੀਲ ਹੈ, ਜਿੱਦਾਂ ਮਰਜੀ।
ਥਣਾਂ ਦਾ ਗੈਪ ਸਾਈਜ਼ ਵੀ ਵੇਖ ਲਓ। ਘਰੇਲੂ ਪਸ਼ੂ ਕੋਈ ਨਵਾਏ ਧਵਾਏ ਨਹੀਂ ਆ, ਹੈ ਬਾਕੀ ਠੰਡੀ ਧੀਰੀ ਆ। ਬਾਕੀ ਧਾਰਾਂ ਮੈਂ ਹੀ ਮਾਰ ਕੇ ਕਰਾ ਦਿੰਦਾ ਕੱਲੇ ਕੱਲੇ ਥਾਂ 'ਚ, ਬਿਲਕੁਲ ਹੀ ਸਾਫ ਚਵਾ। ਧਾਰਾਂ ਮਰਾਉਣ ਦੇ ਨਾਲ ਵਾਧਾ ਹੋ ਜਾਂਦਾ ਵੀ ਕੋਈ ਦੂਰ ਭੈਣ ਭਰਾ ਦੂਰੋਂ ਹੁੰਦਾ ਤੇ ਉਹਨੂੰ ਫਿਰ ਚਵਾ ਚਵੂ ਦਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਬਾਕੀ ਐ ਠੰਡੀ ਸੀਲ, ਭਾਵੇਂ ਨਿਆਣਾ ਬੈਠਾ ਰਹੇ ਵੀ ਥੱਲੇ।
ਖੋਲੋ ਇੱਕ ਤਾਂ। ਅੱਛਾ ਜੀ, ਬਾਕੀ ਬਹਿ ਬੂ ਕੇ ਖਾ ਦਿਓ ਇੱਕ ਤਾਂ, ਚਲੋ ਤੁਹਾਡੀ ਘਰ ਦੀ ਆ।
ਧਾਰਾਂ ਧੂਰਾਂ ਮਾਰ ਕੇ ਵਿਖਾ ਦੇ।
ਤਾਂ ਮਾਰ ਕੇ ਖਾ ਦੇ, ਤੂੰ ਆਪ ਹੀ ਖਾ ਦੇ ਦੋਵਾਂ ਹੱਥਾਂ ਨਾਲ। ਲੈ ਜਾਓ ਵੀਰ ਜੀ ਇੱਕ ਨੂੰ।
ਖੋਲੀ
ਇਹ ਵੀ ਗਾਂ ਸਾਂਭੀ ਸੁੰਭੀ ਚੰਗੀ ਆ, ਰਾਜੀ ਰੂਜੀ ਚੰਗੀ ਆ। ਬਾਕੀ ਬਹਾਨੇ ਦਾ ਕੋਈ ਜੱਜਮੈਂਟ ਆਪ ਹੀ ਸਾਰੇ ਸਿਆਣੇ ਆ ਵੀ ਦੁੱਧ ਕਿੰਨਾ ਚਵਾ ਸਕਦੀ ਆ ਇਹ। ਇਹ ਨਾਰਮਲ ਵੀਰਾਂ ਦੀ ਪੱਧਰੀ ਸੇਵਾ ਤੇ 25-26 ਕਿਲੋ ਦੁੱਧ ਦਿੱਤਾ ਇਹਨੇ। ਜੇ ਕੋਈ ਬਾਹਲਾ ਕੋਈ ਵੀਰੋ ਅੰਡ ਗੁੰਡ ਪਾਊਗਾ ਤੇ 30 ਲੀਟਰ ਚਵਾ ਸਕਦੀ ਯਾਰ ਕੀ ਸੂਆ।
ਬਾਹਰ ਨੂੰ ਕੱਢਦੇ ਆ।
ਅੰਦਰ ਅੰਦਰ ਤੋਰ ਲਾ ਭਾਵੇਂ। ਦੇਖੋ ਕੋਈ ਵਪਾਰੀ ਦੇ ਗੱਲੇ ਤਾਂ ਨਵਾਈ ਧਵਾਈ ਹੁੰਦੀ ਤੇ ਗਾਂ ਰੋਹ ਵੀ ਦੂਣਾ ਹੋ ਜਾਣਾ ਫਿਰ। ਲੈ ਜਾਓ ਵੀ। ਹਵਾਨਾ ਵੂਨਾ ਚੰਗਾ ਸੋਹਣਾ ਵਾ ਕਰਮਾਂ ਵਾਲੀ ਦਾ।
ਸਵੇਰੋ ਸਵੇਰ ਦਾ ਵੇਲਾ, ਚਵਾਈ ਦਾ ਵੇਲਾ। ਬਾਕੀ ਇਧਰੋਂ ਥਣ ਥੁਣ ਵੇਖ ਲਓ, ਥਣ ਥੁਣ ਚੰਗਾ ਸਪੈਸ਼ਲ ਆ। ਬਾਕੀ ਮਿਲਕ ਵੇਣ ਵੀ ਵੇਖ ਸਕਦੇ, ਚੰਗੀ ਮੋਟੀ ਪੈਪ ਹੀ ਆਉਂਦੀ ਦੁੱਧ ਵਾਲੀ। ਤੇ ਵੀਰ ਜੀ, ਇਹਦਾ ਫਿਰ ਕੀਮਤ ਕੀ, ਇਹਦਾ ਮੁੱਲ ਕੀ ਹੋਊਗਾ ਜੀ?
ਇਹਦੀ ਕੀਮਤ 45,000 ਹੈ।
ਤੇ ਦੇਣੀ ਕਿੰਨੇ ਦੀ ਜੇ?
ਤੁਸੀਂ ਦੱਸ ਦਿਓ।
1000 2000 ਛੱਡ ਦਈਏ।
2000 ਛੱਡ ਦਿੰਦੇ ਆ ਵੀ।
42,000 ਦੀ ਦੇ ਦਈਏ ਪੂਰੇ।
ਦੇ ਦਾਂਗੇ।
ਬਾਕੀ ਭੈਣ ਭਰਾ ਕੋ ਫੋਨ ਲਾ ਲੇ। ਤੇ ਗਾੜੀ ਆ ਗਈ ਆ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ।
ਇਹ ਵੀ ਜੀ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ 15 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ।
ਹਾਂਜੀ।
ਤੇ ਇਸ ਟਾਈਮ ਵੱਛਾ ਜੀ ਮਗਰੇ ਦੇ।
ਬੱਚਾ ਹੈ ਮਗਰ। ਹਾਂ, ਇਹ ਟਾਈਮ ਦੁੱਧ 13 ਕਿਲੋ ਜੇ ਇਹਦੇ ਵਿੱਚ।
ਇਸ ਟਾਈਮ ਦੁੱਧ ਕਿੰਨਾ ਕੁ ਕੋਲ ਤਿਆਰ? ਇਸ ਦੁੱਧ 13 ਕਿਲੋ ਆ।
13 ਕਿਲੋ
ਫਿਰ ਸਵੇਰੋ ਸਵੇਰ ਦਾ ਵੇਲਾ ਵਾ, ਹਜੇ ਪੱਠੇ ਉਤਰਾਂ ਪਏ, ਹਜੇ ਪਾਏ ਨਹੀਂ ਆ, ਤਾਂ ਕਰਕੇ ਡੰਗਰ ਥੋੜੇ ਜਿਹੇ ਭੁੱਖੇ ਜਿਹੇ ਲੱਗਣ ਦੇ ਆ।
ਸਵੇਰੇ ਚੋ ਕੇ ਵਿਖਾ ਦਾਂਗੇ ਤੁਹਾਨੂੰ।
ਅੱਛਾ, ਤੇ ਇਹ ਵੀ ਸਿਆਲ ਦੇ ਵਿੱਚ ਦੁੱਧ ਕਿੰਨਾ ਕਰ ਜਾਂਦੀ ਏ?
ਆਹ ਖੁਰਲੀਆਂ ਸਾਫ ਅਜੇ ਵੇਖ ਲਓ ਹੁਣ। ਸਿਆਲ ਚ ਦੁੱਧ 15 16 ਕਿਲੋ ਦੇ ਦਿੰਦੀ ਹੈ।
ਅੱਛਾ, 15-16 ਕਿਲੋ। ਗਰਮੀ ਬੜੀ ਨਾ ਹਜੇ। ਤੇ ਖੋਲੋ ਇਕਰਾਂ। ਬਾਕੀ ਇਧਰੋਂ ਬਹਾਨੇ ਤੋਂ ਜਾ ਵੇਖ ਲਓ। ਬਾਕੀ ਥਣ ਥੁਣ ਚੰਗਾ ਸਪੈਸ਼ਲ ਲੱਗਾ, ਦੋਹਰਾ ਥਣ ਲੱਗਾ। ਖੋਲੋ ਵੀ, ਲੈ ਜਾਓ ਵੀਰ ਜੀ ਕਰਾਂ।
ਇਹ ਡਰਦੀ ਕੈਮਰੇ ਥੋੜਾ ਜਿਹਾ।
ਥੋੜਾ ਇਹਨਾਂ ਵਿਚਾਰੀਆਂ ਕਿਹੜਾ ਕਦੀ ਕੈਮਰੇ ਵੇਖੇ ਘਰਾਂ ਵਾਲੇ। ਵਪਾਰੀਆਂ ਕੋਲ ਹੁੰਦੀ ਤੇ ਇਹਨਾਂ ਨੂੰ ਕੈਮਰਿਆਂ ਦੀ ਆਦਤ ਪੈ ਜਾਣੀ। ਇਧਰੋਂ ਥਣ ਥੁਣ ਵੇਖ ਲਓ। ਲੈ ਜਾਓ ਵੀਰ ਜੀ, ਡਰਦੀ ਥੋੜਾ ਜਿਹਾ ਸਾਡੇ ਤੋਂ। ਇਹਦੀ ਤੁਹਾਨੂੰ ਚਵਾਈ ਕਰਾ ਕੇ ਵਿਖਾ ਦਿੰਦੇ।
ਬਿਲਕੁਲ ਠੰਡੀ ਸੀ ਹੈ।
ਥਣਾਂ ਦਾ ਗੈਪ ਸਾਈਜ਼ ਵੇਖ ਲਓ, ਚੰਗਾ ਥਣ ਥੁਣ ਚੰਗਾ ਸਪੈਸ਼ਲ ਲੱਗਾ। ਇਹਦੇ ਵਿੱਚ ਚਵਾਈ ਕਰਾ ਕੇ ਖਾ ਹੀ ਦਈਏ।
ਹਾਂਜੀ ਹਾਂਜੀ,
ਛੱਡ ਵੀਰ ਜਵਾਕ।
ਸਾਢੇ ਚਾਰ।
ਇਹ ਲੇਬਰ ਕੋਲੋਂ ਸਾਰੀ ਗੇਮ ਜਾਈ ਜਾਂਦੀ ਜੱਟਾਂ ਦੇ ਤੋਂ।
ਲੇਬਰ ਹੁਣ ਕੰਮ ਜਾਣ ਡਿਆ ਤੇ ਨਹੀਂ ਤੇ ਘਰ ਦੀਆਂ ਗਾਵਾਂ ਲੱਭਦੀਆਂ ਫਿਰ।
ਬਹਿ ਜਾ ਲਾਗੇ, ਥਣ ਛਡਾਈਏ।
ਬਰੀ ਇਹਦੀਆਂ।
ਐਂ ਖੋਲ ਦੇ ਦੋਵੇਂ। ਥਣ ਛਡਾਈਏ ਦਿੱਤੀ।
ਪਿੱਛੇ ਨਹੀਂ ਮੜਾ ਡਰਦੀ ਇਹਦੀ।
ਚੋੜਾ ਚਵਾ ਕੇ ਇੱਥੇ ਪਿਆ।
ਚੋਦੇ ਮੜੇ ਠੀਕ ਆ।
ਦੂਰ ਹੋ ਕੇ ਬਹਿ ਜਾਣਾ।
ਇਹ ਬਗਾਨੇ ਬੰਦੇ ਕੋ ਵੈਸੇ ਪਸ਼ੂ ਡਰ ਜਾਂਦਾ।
ਕੈਮਰੇ ਤੋਂ ਡਰਦੀ ਇਹ ਨਹੀਂ, ਭਾਵੇਂ ਉਦਾਂ ਬਹਿ ਕੇ ਚੋ ਦੇ। ਕੋਈ ਜੋੜ ਨਹੀਂ ਪਾਈਦਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਇਹ ਕੋਲ ਹੀ ਨਹੀਂ ਭੱਜੀ।
ਦੂਰ ਹੋਇਆ।
ਦੂਰ ਹੋ ਜਾਂਦਾ। ਚਵਾ ਚੂ ਚੰਗਾ ਸੋਹਣਾ ਵੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਜਿੰਨੀ ਚੋਣ ਇਹ ਘੜੀ ਦੇ ਹਿਸਾਬ ਨਾਲ 2 ਮਿੰਟਾਂ ਤੋਂ ਪਹਿਲਾਂ ਗਾਂ ਚੋਈ ਜਾਂਦੀ ਹੋਣੀ।
ਚੋਣ ਤੇ ਬਹੁਤ ਵਧੀਆ, ਮੋਟੀ ਧਾਰ ਆ।
ਮੋਟੀ ਧਾਰ ਤੇ।
ਦੂਰੋਂ ਧਾਰ ਵੇਖ ਸਕਦੇ, ਥੋੜੀ ਲਾਗੋਂ ਜਾ ਕੇ ਗਾਂ ਡਰਦੀ ਆ। ਚਵਾ ਚੰਗਾ ਸੋਹਣਾ ਲੱਗਾ। ਇਹੋ ਜਿਹਾ ਚਵਾ ਤਾਂ ਮੈਨੂੰ ਜ਼ਿਆਦਾ ਲੱਖ ਵਾਲੀ ਗਾਂ ਨੂੰ ਨਹੀਂ ਲੱਗਾ ਹੋਣਾ। ਇਹੋ ਜਿਹਾ ਚਵਾ ਲੱਖ ਵਾਲੀ ਗਾਂ ਨੂੰ ਨਹੀਂ ਲੱਗਾ ਹੋਣਾ। ਧਾਰ ਇੱਥੋਂ ਦੂਰੋਂ ਦਿਖਣ ਦੀ ਕਿੰਨੀ ਮੋਟੀ ਆ।
ਅੱਛੀ ਖਾਂਦੀ।
ਇਹ ਆਹ ਖਾਣਾ ਖਾ ਸਕਦਾ।
ਮਸਾਲੇ ਹੋਣੇ ਆ।
ਆ ਵੇਖ ਲਓ, ਨੁੱਚੜ ਗਈ ਜਮਾ ਐ। ਥਣਾਂ 'ਚ ਜੇ ਡੋਕਾ ਮਣਕਾ ਹੈਗਾ, ਜਵਾਕ ਛੱਡ ਦੇ। ਥੱਲੇ ਰੱਖ ਦੇ। ਬਾਕੀ ਆ ਵੇਖ ਸਕਦੇ ਜੀ, ਕੋਈ ਟਾਈਮ ਤੇ ਨਹੀਂ ਆ। ਬਾਕੀ 7 ਵਜੇ ਆ, ਕੋਈ ਸ਼ਾਮ ਨੂੰ ਫੇਰ ਆਣਗੇ ਭਾਵੇਂ, ਜੇ ਕੋਈ ਚੋ ਸਕਦਾ ਵਾ। ਤੇ ਬਾਕੀ ਵੀਰ ਜੀ, ਇਹਦਾ ਫਿਰ ਇਹਦਾ ਮੁੱਲ ਕੀ ਹੋਊਗਾ ਜੀ?
40,000 ਵੀ ਜੀ।
ਕਰ ਦਈਏ ਮਾਨਤਾ ਥੋੜਾ ਜਿਹਾ।
ਤੁਹਾਨੂੰ ਗਰਮੀ ਗੁਰਮੀ ਬੜੀ, ਗਰਮੀ ਚ ਗਾਵਾਂ ਲੱਭਦੀਆਂ ਨਹੀਂ, ਤੁਹਾਨੂੰ ਪਤਾ।
ਨਹੀਂ, ਗਰਮੀ ਗੁਰਮੀ ਬੜੀ, ਵੇਖੋ ਤੁਹਾਨੂੰ ਪਤਾ ਲੇਬਰ ਖਣੋ ਤੇ ਅਸੀਂ ਦੇਣ ਡਏ ਉਦਾਂ ਦੇ ਦਾਂਗੇ।
ਲੇਬਰ ਕੋਲੋਂ ਤਾਂ ਅਸੀਂ ਦੇਣ ਡਏ ਨਹੀਂ ਤੇ ਤੁਹਾਨੂੰ ਪਤਾ।
2000 ਛੱਡ ਦਈਏ, 38,000 ਦੀ ਦੇ ਦਈਏ।
ਦੇ ਦਾਂਗੇ ਚਲੋ।
ਬਾਕੀ ਕੋਈ ਭੈਣ ਭਰਾ ਕੋ ਫੋਨ ਲਾ ਲੈ, ਜਿੰਨੇ ਜੋਗੇ ਹੋਏ ਮਾਨਤਾ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ।
ਪਿੰਡ ਬਾਲਾ ਚੱਕ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਇੱਕ ਵਾਰ ਦੱਸ ਦਿਓ।
ਪਿੰਡ ਬਾਲਾ ਝਾਕੀ, ਜ਼ਿਲ੍ਹਾ ਤਰਨਤਾਰਨ, ਨੇੜੇ ਬਾਬਾ ਨੋਧ ਸਿੰਘ ਦੀ ਸਮਾਧ, ਟਾਹਲਾ ਸਾਹਿਬ ਗੁਰਦੁਆਰਾ ਵੀ ਬਿਲਕੁਲ ਨੇੜੇ, ਚੱਬਾ ਪਿੰਡ ਵੀ ਆਪਾਂ ਨਾਲ ਹੀ ਪੈ ਜਾਂਦਾ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਇੱਕ ਆਹ ਨੰਬਰ ਦੱਸ ਦਿਓ।